Happy birthday.
Thank you.
ਲੱਗੀ ਪਈਆਂ ਤਿਆਰੀਆਂ ਕਰਨ?
ਹੋਰ ਤਿਆਰੀਆਂ ਵੀ ਕਰਨੀਆਂ ਹੀ ਆ। ਆ ਮੈਂ ਲਿਆਈ ਸੀਗੀ ਉਹ ਗੁਲਦਸਤਾ ਜਿਹਾ ਉੱਥੋਂ, ਉਹਦੇ ਗੰਗਾ ਨਗਰ ਗਈ ਜਦੋਂ, ਤੇ ਮੈਂ ਆਖਿਆ ਚੱਲ ਇਹਨੂੰ ਜਚਾ ਕੇ ਰੱਖ ਦਿਆਂ ਹਨਾ।
ਅੱਛਾ। ਹੂੰ। ਅੱਛਾ, ਬਹੁਤ ਸੋਹਣਾ।
ਦੇਖਿਓ ਸੋਹਣਾ ਲੱਗਦਾ ਨਾ? ਹੈਪੀ ਬਰਥਡੇ ਤੁਸੀਂ ਤਾਂ ਹੁਣ ਬੋਲਿਆ ਨਾ, ਤੇ ਮੈਨੂੰ ਮੇਰੇ ਫੋਲੋਵਰਾਂ ਦੇ ਕਦੋਂ ਦੇ ਫੋਨ ਆਈ ਜਾਂਦੇ ਆ, ਕਦੋਂ ਦੇ ਮੈਸੇਜ ਆਈ ਜਾਂਦੇ ਨੇ ਸਵੇਰ ਦੇ, ਤੇ ਤੁਹਾਡੇ ਯਾਦ ਨਹੀਂ ਸੀਗੇ?
ਹੂੰ। ਅੱਛਾ। ਨਹੀਂ, ਮੇਰੇ ਯਾਦ ਸੀ ਮੈਂ ਹੁਣ ਅ-
ਪਹਿਲਾਂ ਤਾਂ ਮੈਂ ਬਈ ਸਾਰਿਆਂ ਨੂੰ, ਮੇਰੇ ਜਿੰਨੇ ਵੀ ਫੋਲੋਵਰ ਨੇ, ਮਤਲਬ ਜੋ ਵੀ ਮੈਨੂੰ ਇੰਨਾ ਇੰਨਾ ਪਿਆਰ ਦੇ ਰਹੇ ਨੇ ਹਨਾ, ਮੈਂ ਅੱਜ ਹੈਪੀ ਬਰਥਡੇ ਦੀ ਫੋਟੋ ਪਾਈ ਹੈ ਤੇ ਉਹਨਾਂ ਦਾ ਬਹੁਤ ਬਹੁਤ ਲੱਖ ਲੱਖ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ, ਬਹੁਤ ਤਹਿ ਦਿਲ ਤੋਂ ਪਿਆਰ। ਤੇ ਬਾਕੀ ਦੇਖੋ ਠੀਕ ਹੈ, ਇਹ ਰੀਤੀ ਰਿਵਾਜ ਬਣਿਆ ਪਿਆ ਹੈਗਾ ਹਨਾ ਹੈਪੀ ਬਰਥਡੇ ਦਾ ਵੀ, ਹੈਪੀ ਬਰਥਡੇ ਮਨਾਉਣਾ ਆਪਾਂ, ਤੇ ਦਿਨੋਂ ਦਿਨ ਦਿਨੋਂ ਦਿਨ ਕਹਿੰਦੇ ਹੁੰਦੇ ਜ਼ਿੰਦਗੀ ਘਟਦੀ ਆ, ਆਪਣਾ ਵੀ ਇੱਕ ਸਾਲ ਹੋਰ ਘਟ ਗਿਆ ਤੇ ਬਹੁਤ ਹੀ
ਤੇ ਆਪਾਂ ਅੱਜ ਕਿੱਥੇ ਮਨਾ ਕੇ ਆਉਣਾ?
ਆਪ ਮਨਾਉਣਾ ਕਿੱਥੇ ਜੀ, ਇਹ ਤਾਂ ਐਵੇਂ ਉਹ ਹੁੰਦੇ ਨੇ ਮਤਲਬ ਕਿ ਮਨਾਉਣੇ ਵੀ ਆਪਾਂ ਬਰਥਡੇ ਮਨਾਉਣਾ ਜੀ, ਫਲਾਣੀ ਜਗ੍ਹਾ ਤੇ ਸੈਲੀਬ੍ਰੇਟ ਕਰਨਾ, ਉਹ ਕਰਨਾ ਹਨਾ। ਪਰ ਮੈਂ ਤਾਂ ਤੁਹਾਨੂੰ ਇਹੀ ਕਹਿਣੀ ਆ ਵੀ ਤੁਸੀਂ ਜਿੰਨਾ ਪਿਆਰ ਇੱਜ਼ਤ ਮੈਨੂੰ ਦਿੰਦੇ ਹੋ ਤੇ ਇੰਨਾ ਹੀ ਦਿੰਦੇ ਰਹੋ, ਤਾਂ ਇਹ ਮਤਲਬ ਇਸ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਕੋਈ ਵੀ ਨਹੀਂ ਹੁੰਦੀ ਹੈਗੀ ਹੈ ਨਾ। ਬਹੁਤ ਦੁੱਖ ਦੇਖੇ ਨੇ ਜ਼ਿੰਦਗੀ ਦੇ ਵਿੱਚ, ਬਹੁਤ ਸੁੱਖ ਵੀ ਆਏ ਨੇ, ਪਰ ਜਿਵੇਂ ਤੁਸੀਂ ਦੁੱਖਾਂ ਦੇ ਵਿੱਚ ਮੇਰੇ ਨਾਲ ਖੜੇ ਰਹੇ ਹੋ, ਦੁੱਖਾਂ ਦੇ ਵਿੱਚੋਂ ਤੁਸੀਂ ਮੈਨੂੰ ਕੱਢਿਆ ਹਨਾ, ਤਾਂ ਇਸ ਤੋਂ ਵੱਡੀ ਖੁਸ਼ੀ ਤਾਂ ਹੋਰ ਕੋਈ ਵੀ ਨਹੀਂ ਹੋ ਸਕਦੀ। ਤੇ ਮੈਂ ਤਾਂ ਮਤਲਬ ਸਾਰਿਆਂ ਨੂੰ ਇਹੀ ਕਹਿਣੀ ਹੈ ਵੀ ਚਲੋ ਬਰਥਡੇ ਮਨਾਉਣਾ, ਖੁਸ਼ੀਆਂ ਹਨਾ, ਇਹ ਇੱਕ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ ਨੇ, ਮਤਲਬ ਆਪਾਂ ਕਹਿ ਦਿੰਦੇ ਹਾਂ ਇੱਕ ਸਪੈਸ਼ਲ ਦਿਨ ਆ ਗਿਆ ਹਨਾ, ਪਰ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਜੀਵਨ ਸਾਥੀ ਆਪਣੇ ਨਾਲ ਹੈ, ਆਪਣੇ ਨਾਲ ਉਹ ਦੁੱਖ ਸੁੱਖ ਦੇ ਵਿੱਚ ਖੜਾ ਹੈ। ਬਹੁਤ ਦੁੱਖ ਦੇਖੇ ਨੇ ਜ਼ਿੰਦਗੀ ਦੇ ਵਿੱਚ, ਇਹ ਨਹੀਂ ਬਹੁਤ ਹੀ ਦੁੱਖ ਸਭ ਨੇ ਦੇਖੇ ਹੁੰਦੇ, ਮੈਂ ਇਕੱਲੀ ਨੇ ਨਹੀਂ ਦੇਖੇ, ਬਸ ਆਪਾਂ ਦੱਸਦੇ ਨਹੀਂ ਹਨਾ, ਆਪਾਂ ਕਹਿ ਦਿੰਦੇ ਆ ਵੀ ਕਿਉਂ ਮਤਲਬ ਉਹ ਕਰਨਾ, ਜ਼ਾਹਰ ਕਰਨਾ ਹੈਗਾ। ਤੇ ਜ਼ਿੰਦਗੀ ਲੰਘੀ ਜਾਂਦੀ ਹੈਗੀ ਆ, ਦਿਨ ਘਟੀ ਜਾਂਦੇ ਨੇ, ਦਿਨ ਤਾਂ ਬਸ ਓਨੇ ਦਿਨ ਹੀ ਵੱਧਦੇ ਜਿੰਨੇ ਦਿਨ ਆਪਾਂ ਮਾਂ ਦੇ ਪੇਟ 'ਚ ਹੈ।
ਦੋ ਸੌ ਤਾਂ ਚੱਲਦੇ ਰਹਿੰਦੇ ਆ, ਇਹ ਤਾਂ ਜ਼ਿੰਦਗੀ ਦੀ ਸਾਂਝ ਹੈ ਨਾ ਇੱਕ।
ਇਹ ਤਾਂ ਹੈ ਹੀ ਜੀ, ਬਸ ਇੰਨਾ ਵੀ ਛੋਟੇ ਮੋਟੇ ਕੰਮ ਹੁੰਦੇ ਨੇ ਵੀ ਉਹ ਕਰ ਲਏ। ਪਰ ਅੱਜ ਮੈਨੂੰ ਬਹੁਤ ਜ਼ਿਆਦਾ ਮੈਨੂੰ ਮਾਣ ਫੀਲ ਹੋਇਆ ਜਦੋਂ ਮੇਰੇ ਫੋਲੋਵਰਾਂ ਨੇ, ਮੈਂ ਛੇ ਵਜੇ ਪਿੱਕ ਪਾਈ ਆਪਦੀ ਤੇ ਛੇ ਵਜੇ ਦੇ ਮੈਨੂੰ ਸਵਾ ਛੇ ਵਜੇ ਦੇ ਫੋਨ ਆਉਣ ਲੱਗੇ ਆ, ਤੇ ਇੰਨੇ ਮਤਲਬ ਮੈਨੂੰ ਮੈਸੇਜ ਆਏ, ਕਮੈਂਟ ਆਏ, ਫੋਨ ਆਏ, ਇੰਨਾ ਪਿਆਰ ਕੀਤਾ, ਦੀਦੀ ਕਿੱਥੇ ਮਨਾਉਂਗੇ, ਦੀਦੀ ਕਿੱਥੇ ਮਨਾਉਂਗੇ। ਭਾਈ ਮੈਂ ਤਾਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਜਿੱਥੇ ਤੁਸੀਂ ਕਹੋਗੇ ਆਪਾਂ ਉੱਥੇ ਹੀ ਮਨਾ ਲੈਂਦੇ ਹਾਂ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਯਾਦ ਕੀਤਾ ਹਨਾ, ਤੇ ਮਤਲਬ ਸਪੈਸ਼ਲ ਜਿਹਾ ਦਿਨ ਮੇਰਾ ਬਣਾਇਆ ਤੁਸੀਂ। ਤੇ ਬਾਕੀ ਦੇਖੋ ਖੁਸ਼ੀਆਂ ਵੀ ਮਨਾਉਣੀਆਂ ਚਾਹੀਦੀਆਂ ਨੇ, ਪਰ ਕਈ ਵਾਰੀ ਆਪਾਂ ਮਤਲਬ ਇੰਨੇ ਕੁ ਟੁੱਟੇ ਹੋਏ ਹੁੰਨੇ ਆ ਤੇ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਵੀ ਲੱਗਦਾ ਹਨਾ। ਤੇ ਪਰ ਆਪਾਂ ਬੱਚਿਆਂ ਦੀਆਂ ਤਾਂ ਹਰ ਤਰ੍ਹਾਂ ਦੀਆਂ ਖੁਸ਼ੀਆਂ ਮਨਾਉਂਦੇ, ਜਦੋਂ ਆਪਦਾ ਕੁਛ ਕਰਨਾ ਹੁੰਦਾ ਨਾ ਉਦੋਂ ਫਿਰ ਥੋੜ੍ਹਾ ਜਿਹਾ ਮਨ ਨੂੰ ਉਹ ਅੰਦਰੋਂ ਚਾਅ ਨਹੀਂ।